ਤੋ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਹੈ, ਉਹਦੇ 'ਚ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਅੰਮ੍ਰਿਤਸਰ ਪੁਲਿਸ ਨੂੰ। ਹੁਣ ਤੱਕ ਇਹ ਕਰੀਬ ਕਰੀਬ ਅਗਰ ਇੱਕ ਮਾਰਚ ਤੋਂ ਅਸੀਂ ਦੇਖੀਏ ਤਾਂ ਦੋ ਸੌ ਕਿਲੋ ਹੀਰੋਇਨ ਇਹ ਫੜ ਚੁੱਕੇ ਨੇ। ਦੋ ਸੌ ਕਿਲੋ ਹੀਰੋਇਨ ਤੋਂ ਇਲਾਵਾ ਅਫੀਮ, ਚਰਸ, ਗਾਂਜਾ ਸਾਰਾ ਕੁਝ ਫੜਿਆ ਹੋਇਆ ਹੈ। ਔਰ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਲੱਗਿਆ ਹੋਗਾ ਕਿ ਬਾਰਾਂ ਕਿਲੋ ਇੱਕ ਤੇ ਅੱਠ ਕਿਲੋ ਦੂਜਾ, ਦੋ ਇਹਨਾਂ ਨੇ ਕਾਫੀ ਵੱਡੀ ਰਿਕਵਰੀ ਕੀਤੀ ਹੈ ਅਫੀਮ ਦੀ। ਤੇ ਬੰਦੇ ਵੀ ਬਹੁਤ ਸਾਰੇ ਫੜੇ ਗਏ ਹੈ, ਕਰੀਬ ਹਜ਼ਾਰ ਕੇ ਆਸ-ਪਾਸ ਪਰਚੇ ਦਰਜ ਹੋਏ ਹਨ, ਦੋ ਹਜ਼ਾਰ ਦੇ ਆਸ-ਪਾਸ ਬੰਦੇ ਅਰੈਸਟ ਹੋਏ ਹਨ। ਤੇ ਜਿਹੜੇ ਬੰਦੇ ਇੱਥੇ ਵੇਚਦੇ ਸੀਗੇ, ਹੁਣ ਉਹ ਭੱਜ ਗਏ ਸੀਗੇ। ਤੇ ਇਸ ਕਰਕੇ ਅੱਜ ਬੰਦੇ ਫੜੇ ਗਏ ਹੈ ਇੱਥੇ। ਇਸ ਇਲਾਕੇ ਦੇ ਵਿੱਚ ਇਨਫੋਰਮੇਸ਼ਨ ਮਿਲਿਆ ਸੀਗਾ ਕਿ ਬਾਹਰੋਂ ਕੋਈ ਆ ਕੇ ਇੱਥੇ ਡਰੱਗ ਵੇਚ ਰਹਾ ਹੈ, ਤੇ ਬਹੁਤ ਵਧੀਆ ਕਾਮਯਾਬੀ ਮਿਲੀ ਹੋਈ ਹੈ। ਤਿੰਨ ਬੰਦੇ ਅਸੀਂ ਫੜੇ ਹੈ। ਮੈਂ ਇੱਥੇ ਦੋ ਚਾਰ ਬੀਬੀਆਂ ਨਾਲ ਗੱਲ ਕੀਤਾ ਹੈ, ਉਹ ਬੜੇ ਖੁਸ਼ ਨੇ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਨੇ ਜਿਹੜੀ ਕਾਰਵਾਈ ਸ਼ੁਰੂ ਕੀਤੀ ਹੈ, ਉਹਦੇ ਨਾਲ ਉਹਨਾਂ ਨੂੰ ਬਹੁਤ ਫਾਇਦਾ ਹੋਇਆ ਹੈ, ਕਿਉਂਕਿ ਇੱਥੇ ਨੁੱਕੜ ਤੇ ਕਈ ਸਾਰੇ ਨਸ਼ੇੜੀ ਬੈਠੇ ਹੁੰਦੇ ਸੀਗੇ, ਨਸ਼ਾ ਕਰਦੇ ਸੀਗੇ, ਤੇ ਆਂਦੇ ਜਾਂਦੇ ਜਿਹੜੇ ਲੇਡੀਜ਼ ਹੁੰਦੀਆਂ ਸੀਗੀਆਂ, ਉਹਨਾਂ ਨੂੰ ਕਮੈਂਟ ਵਗੈਰਾ ਪਾਸ ਕਰਦੇ ਸੀਗੇ, ਛੋਟੇ-ਮੋਟੇ ਕ੍ਰਾਈਮ ਕਰਦੇ ਸੀਗੇ। ਜਿਸ ਤਰ੍ਹਾਂ ਤੁਸੀਂ ਸਾਰਿਆਂ ਨੂੰ ਪਤਾ ਹੈ, ਯੁੱਧ ਨਸ਼ਾ ਵਿਰੁੱਧ ਹੁਣ ਸਾਢੇ ਛੇ ਮਹੀਨੇ ਹੋ ਗਏ ਇਹਨਾਂ ਨੂੰ ਸ਼ੁਰੂ ਕੀਤੇ ਹੋਏ, ਠੀਕ ਹੈ। ਤੋ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਹੈ, ਉਹਦੇ 'ਚ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਅੰਮ੍ਰਿਤਸਰ ਪੁਲਿਸ ਨੂੰ। ਹੁਣ ਤੱਕ ਇਹ ਕਰੀਬ ਕਰੀਬ ਅਗਰ ਇੱਕ ਮਾਰਚ ਤੋਂ ਅਸੀਂ ਦੇਖੀਏ ਤਾਂ ਦੋ ਸੌ ਕਿਲੋ ਹੀਰੋਇਨ ਇਹ ਫੜ ਚੁੱਕੇ ਨੇ। ਦੋ ਸੌ ਕਿਲੋ ਹੀਰੋਇਨ ਤੋਂ ਇਲਾਵਾ ਅਫੀਮ, ਚਰਸ, ਗਾਂਜਾ ਸਾਰਾ ਕੁਝ ਫੜਿਆ ਹੋਇਆ ਹੈ। ਔਰ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਲੱਗਿਆ ਹੋਗਾ ਕਿ ਬਾਰਾਂ ਕਿਲੋ ਇੱਕ ਤੇ ਅੱਠ ਕਿਲੋ ਦੂਜਾ, ਦੋ ਇਹਨਾਂ ਨੇ ਕਾਫੀ ਵੱਡੀ ਰਿਕਵਰੀ ਕੀਤੀ ਹੈ ਅਫੀਮ ਦੀ। ਤੇ ਬੰਦੇ ਵੀ ਬਹੁਤ ਸਾਰੇ ਫੜੇ ਗਏ ਹੈ, ਕਰੀਬ ਹਜ਼ਾਰ ਕੇ ਆਸ-ਪਾਸ ਪਰਚੇ ਦਰਜ ਹੋਏ ਹਨ, ਦੋ ਹਜ਼ਾਰ ਦੇ ਆਸ-ਪਾਸ ਬੰਦੇ ਅਰੈਸਟ ਹੋਏ ਹਨ। ਤੋ ਇਹ ਜਿਹੜਾ ਮੁਹਿੰਮ ਚਲਾਇਆ ਗਿਆ ਹੈ, ਇਹਦੇ 'ਚ ਬਹੁਤ ਹੀ ਵਧੀਆ ਕਾਮਯਾਬੀ ਮਿਲ ਰਹੀ ਹੈ ਔਰ ਮੈਂ ਉਮੀਦ ਕਰਦੀ ਹਾਂ ਅੱਗੇ ਵੀ ਕਾਮਯਾਬੀ ਮਿਲਦੀ ਰਹੇਗੀ। ਤੇ ਜਿਹੜੇ ਬੰਦੇ ਇੱਥੇ ਵੇਚਦੇ ਸੀਗੇ, ਹੁਣ ਉਹ ਭੱਜ ਗਏ ਸੀਗੇ। ਤੇ ਇਸ ਕਰਕੇ ਅੱਜ ਬੰਦੇ ਫੜੇ ਗਏ ਹੈ ਇੱਥੇ। ਇਸ ਇਲਾਕੇ ਦੇ ਵਿੱਚ ਇਨਫੋਰਮੇਸ਼ਨ ਮਿਲਿਆ ਸੀਗਾ ਕਿ ਬਾਹਰੋਂ ਕੋਈ ਆ ਕੇ ਇੱਥੇ ਡਰੱਗ ਵੇਚ ਰਹਾ ਹੈ, ਤੇ ਬਹੁਤ ਵਧੀਆ ਕਾਮਯਾਬੀ ਮਿਲੀ ਹੋਈ ਹੈ। ਤਿੰਨ ਬੰਦੇ ਅਸੀਂ ਫੜੇ ਹੈ, ਜਿਹਦੇ 'ਚ ਇੱਕ ਬਾਹਰੋਂ ਆਇਆ ਸੀਗਾ, ਦੋ ਇੱਥੋਂ ਦੇ ਸੀਗੇ। ਉਹ ਪਰਚਾ ਪੁਲਿਸ ਦਰਜ ਕਰ ਰਹੀ ਹੈ।
ਮੈਡਮ, ਪਬਲਿਕ ਦੇ ਨਾਲ ਵੀ ਤੁਸੀਂ ਗੱਲਬਾਤ ਕਰ ਰਹੇ, ਰਿਸਪੌਂਸ ਕੀ ਸੀਗਾ ਲੋਕਾਂ ਦਾ?
ਮੈਂ ਇੱਥੇ ਦੋ ਚਾਰ ਬੀਬੀਆਂ ਨਾਲ ਗੱਲ ਕੀਤਾ ਹੈ, ਉਹ ਬੜੇ ਖੁਸ਼ ਨੇ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਨੇ ਜਿਹੜੀ ਕਾਰਵਾਈ ਸ਼ੁਰੂ ਕੀਤੀ ਹੈ, ਉਹਦੇ ਨਾਲ ਉਹਨਾਂ ਨੂੰ ਬਹੁਤ ਫਾਇਦਾ ਹੋਇਆ ਹੈ, ਕਿਉਂਕਿ ਇੱਥੇ ਨੁੱਕੜ ਤੇ ਕਈ ਸਾਰੇ ਨਸ਼ੇੜੀ ਬੈਠੇ ਹੁੰਦੇ ਸੀਗੇ, ਨਸ਼ਾ ਕਰਦੇ ਸੀਗੇ, ਤੇ ਆਂਦੇ ਜਾਂਦੇ ਜਿਹੜੇ ਲੇਡੀਜ਼ ਹੁੰਦੀਆਂ ਸੀਗੀਆਂ, ਉਹਨਾਂ ਨੂੰ ਕਮੈਂਟ ਵਗੈਰਾ ਪਾਸ ਕਰਦੇ ਸੀਗੇ, ਛੋਟੇ-ਮੋਟੇ ਕ੍ਰਾਈਮ ਕਰਦੇ ਸੀਗੇ। ਤੇ ਉਹਦੇ 'ਚ ਬਹੁਤ ਜ਼ਿਆਦਾ ਫਰਕ ਪੜਾ ਹੈ। ਉਹਨਾਂ ਨੂੰ ਫੜ ਲਿਆ ਗਿਆ ਹੈ ਜਾਂ ਉਹਨਾਂ ਨੂੰ ਹੁਣ ਮਿਲ ਨਹੀਂ ਰਿਹਾ ਨਸ਼ਾ। ਇਸ ਕਰਕੇ ਇਹਨਾਂ ਨੂੰ ਬਹੁਤ ਆਰਾਮ ਹੋ ਗਿਆ ਹੈ ਕਿ ਇਸ ਤਰ੍ਹਾਂ ਦੀ ਗੱਲਬਾਤ ਹੁਣ ਨਹੀਂ ਹੁੰਦੀ।
ਮੈਮ, ਸਵੇਰ ਤੋਂ ਮੈਮ ਇੱਥੇ ਚੈਕਿੰਗ ਹੋ ਰਹੀ ਸੀ, ਸਵੇਰ ਤੋਂ ਗਿਆਰਾਂ ਸੀ ਮੈਮ ਇੱਥੇ ਸੀਗੇ। ਨਸ਼ਾ ਤਸਕਰਾਂ ਤੋਂ ਲੋਕ ਮੈਮ ਡਰਦੇ ਆ, ਲੋਕ ਲੋਕ ਪੁਲਿਸ ਤੱਕ ਪਹੁੰਚ ਕਰਨਾ ਚਾਹੁੰਦੇ ਨੇ, ਪਰ ਨਸ਼ਾ ਤਸਕਰਾਂ ਤੋਂ ਡਰਦੇ ਮਾਰੇ ਮੈਮ ਪਹੁੰਚ ਨਹੀਂ ਕਰ ਪਾਉਂਦੇ ਲੋਕ।
ਨਹੀਂ ਨਹੀਂ, ਤੁਹਾਡੀ ਗੱਲ ਗਲਤ ਹੈ। ਜਿਹੜੀ ਹੈਲਪਲਾਈਨ ਅਸੀਂ ਦਿੱਤੀ ਹੋਈ ਹੈ, ਉਹਦੇ 'ਚ ਹਜ਼ਾਰ ਦੇ ਆਸ-ਪਾਸ ਕੰਪਲੇਂਟ ਆਈਆਂ ਨੇ ਪਬਲਿਕ ਵੱਲੋਂ।
ਤਾਂ ਇਸ ਕਰਕੇ ਇਹ ਕਹਿਣਾ ਕਿ ਉਹ ਡਰ ਰਹੇ ਨੇ, ਗਲਤ ਗੱਲ ਕਰ ਰਹੇ ਹੋ ਤੁਸੀਂ। ਉਹ ਪਬਲਿਕ ਬਿਲਕੁਲ ਸਾਹਮਣੇ ਆ ਰਹੀ ਹੈ, ਲੇਕਿਨ ਜਿਸ ਤਰ੍ਹਾਂ ਅਸੀਂ ਕਿਹਾ ਹੋਇਆ ਕਿ WhatsApp ਤੇ ਉਹਨਾਂ ਦਾ ਜਿਹੜਾ ਪਹਿਚਾਨ ਹੈ, ਉਹਨੂੰ ਅਸੀਂ ਡਿਸਕਲੋਜ਼ ਨਹੀਂ ਕਰਦੇ, ਤਾਂ ਬੜੇ ਸਾਰੇ ਲੋਕੀ ਆ ਰਹੇ ਹੈ, ਉਹ ਕੰਪਲੇਂਟ ਕਰ ਰਹੇ ਹੈ।
ਅੱਜ ਰਿਕਵਰੀ ਮੈਡਮ, ਅੱਜ ਕੀ ਰਿਕਵਰੀਜ਼ ਹੋਈਆਂ ਨੇ, ਕੋਈ ਦੱਸ ਸਕੋਗੇ, ਜਿਹੜੀਆਂ ਇਹ ਤਿੰਨ ਫੜੇ ਨੇ ਜਾਂ ਉਹ ਪੂਰੇ ਸ਼ਹਿਰ ਦੇ ਵਿੱਚ ਕੋਈ ਜੋ ਸਰਚ ਅਭਿਆਨ ਚਲਾਇਆ?
ਨਹੀਂ, ਅਸੀਂ ਅ, ਤਿੰਨ ਥਾਂ ਤੇ ਕਰ ਰਹੇ ਹਾਂ ਜਿਹੜਾ caso ਅੱਜ ਦਾ ਹੈ, ਤੇ ਇੱਥੋਂ ਜਿਹੜੇ ਤਿੰਨ ਬੰਦੇ ਫੜੇ ਗਏ ਹੈ, ਉਹਦੇ ਬਾਰੇ ਡਿਟੇਲ ਹਲੇ ਪੁੱਛਗਿੱਛ ਚੱਲ ਰਹੀ ਹੈ। ਉਹ ਸਾਰਾ ਕੁਝ ਤੁਹਾਨੂੰ ਆਰਾਮ ਨਾਲ ਬਾਅਦ ਚ ਕਮਿਸ਼ਨਰ ਸਾਹਿਬ ਦੱਸਣਗੇ ਡਿਟੇਲ ਚ।
ਮੈਡਮ, ਪੋਜ਼ਿਟਿਵ ਰਿਸਪੌਂਸ ਹੈ ਸਾਰਾ ਯੁੱਧ ਨਸ਼ਿਆਂ ਦੇ ਵਿਰੁੱਧ, ਕਿਉਂਕਿ ਲਗਾਤਾਰ ਪਰਸੋਂ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੇ ਵੀਹ ਕਿਲੋ ਹੈਰੋਇਨ ਫੜੀ ਸੀਗੀ, ਤਾਂ ਅ, ਲੱਗਦਾ ਕਿ ਅ, ਜਿਸ ਲੈਵਲ ਤੋਂ ਸ਼ੁਰੂ ਕੀਤਾ ਸੀਗਾ, ਪੋਜ਼ਿਟਿਵ ਰਿਸਪੌਂਸ ਹੈ, ਠੀਕ ਰਿਜ਼ਲਟ ਆ ਰਹੇ ਨੇ?
ਬਹੁਤ ਹੀ ਬਹੁਤ ਹੀ ਜ਼ਿਆਦਾ ਵਧੀਆ ਪੋਜ਼ਿਟਿਵ ਰਿਸਪਾਂਸ ਹੈ ਔਰ ਇਸੇ ਤਰ੍ਹਾਂ ਅੱਗੇ ਵੀ ਚੱਲਦਾ ਰਹੇਗਾ।
ਮੈਮ, ਨਸ਼ਾ ਤਸਕਰਾਂ ਨੂੰ ਮੈਮ ਕੀ ਚੇਤਾਵਨੀ ਦੇਣਾ ਚਾਹੋਗੇ?
ਨਸ਼ਾ ਤਸਕਰ ਨੂੰ ਅਸੀਂ ਇਹੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਹੁਣ ਸੰਭਲ ਜਾਓ। ਸਾਰੇ ਭੱਜ ਗਏ ਨੇ ਇੱਥੋਂ, ਪੰਜਾਬ ਤੋਂ ਵੀ ਬਾਹਰ ਚਲੇ ਗਏ। ਹੁਣ ਚੂੰਕਿ ਹੜ੍ਹ ਆਇਆ ਹੋਇਆ ਹੈ, ਚਾਰੋਂ ਪਾਸੇ ਤੁਸੀਂ ਦੇਖ ਰਹੇ ਹੋ, ਕਈ ਥਾਂ ਤੇ ਫੈਂਸਿੰਗ ਵਗੈਰਾ ਨੂੰ ਵੀ ਨੁਕਸਾਨ ਪਹੁੰਚਾ ਹੈ। ਇਸ ਕਰਕੇ ਥੋੜ੍ਹਾ ਬਹੁਤ ਘਾਤ ਲਗਾ ਕੇ ਕੁਛ ਕੁਛ ਜੇਕਰ ਸਮਾਨ ਆ ਰਹਾ ਹੈ ਤਾਂ ਉਹ ਵੀ ਅਸੀਂ ਫੜ ਲੈ ਫੜ ਲੈਣਗੇ। ਤੇ ਨਸ਼ਾ ਤਸਕਰ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਉਹ ਮਤਲਬ ਸੁਧਰ ਜਾਏ ਜਾਂ ਜੇਲ੍ਹ ਦੇ ਵਿੱਚ ਆਪਣੀ ਜ਼ਿੰਦਗੀ ਕੱਟਣ ਵਾਸਤੇ ਤਿਆਰ ਰਹਿਣ।
ਮੈਡਮ, ਪਰਸੋਂ ਸੀਪੀ ਸਾਹਿਬ ਨੇ ਦੱਸਿਆ ਸੀਗਾ ਕਿ ਇਹਨਾਂ ਨੇ ਜਗ੍ਹਾ ਚੇਂਜ ਕਰ ਲਈਆਂ, ਜਿਵੇਂ ਫਲੱਡਸ ਦਾ ਜ਼ਿਕਰ ਕੀਤਾ ਤਾਂ ਉਸ ਪਾਸੋਂ ਵੀ ਪੁਲਿਸ ਨੇ ਅਰੈਸਟ ਕੀਤਾ, ਤਾਂ ਉਸ ਪਾਸੇ ਵੀ ਨਜ਼ਰ ਹੈ, ਉਸ ਪਾਸੇ ਫੋਰਸ ਵਧਾਈ ਗਈ ਜਿਸ ਤਰ੍ਹਾਂ ਅੰਮ੍ਰਿਤਸਰ ਡਿਵੀਜ਼ਨ ਤਰਨਤਾਰਨ।
ਬਿਲਕੁਲ, ਪੁਲਿਸ ਦੀ ਹਰ ਪਾਸੇ ਨਜ਼ਰ ਹੈ। ਸਾਡੇ ਕੋਲ ਇਨਫੋਰਮੇਸ਼ਨ ਆ ਰਹੇ ਹੈ, ਇੰਟੈਲੀਜੈਂਸ ਆ ਰਹੀ ਹੈ, ਅਸੀਂ ਹਰ ਪਾਸੇ ਨਿਗਾਹ ਰੱਖਿਆ ਹੋਇਆ ਹੈ। ਉਹ ਜਿੱਥੇ ਮਰਜ਼ੀ ਛੁਪ ਜਾਣਗੇ, ਉਹ ਫੜੇ ਜਾਣਗੇ।